ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਆਪਾਂ ਬਾਈ ਰਣਜੀਤ Singh Dhadrianwale ਦੀ ਕਾਫੀ ਦਿਨਾਂ ਬਾਅਦ ਇੱਕ ਵੀਡੀਓ ਲੈ ਕੇ ਆਏ ਆਂ ਤੇ ਵੀਡੀਓ ਦਾ ਜਿਹੜਾ ਟਾਈਟਲ ਹੈ ਜਾਂ ਵੀਡੀਓ ਦਾ ਜੋ ਲੁਬੇ ਲਬਾਬ ਹੈ, ਉਹ ਇਹ ਵੇ ਕਿ ਬਈ ਅਸੀਂ ਸਾਰਾ ਕੁਝ ਰੱਬ ਤੇ ਪਾ ਦਿੰਨੇ ਆਂ।
ਸਹੀ ਹੋ ਗਿਆ।
ਤੇ ਆਪਣੇ ਆਪ ਨੂੰ ਅਸੀਂ ਇਸ ਚੀਜ਼ ਇਹ ਕਰ ਕੇ ਬਰੀ ਕੀਤਾ ਹੋਇਆ ਹੈ। ਤੇ ਦੂਸਰਾ ਬਾਈ ਰਣਜੀਤ Singh Dhadrianwale ਨੇ ਗੱਲ ਕਰ ਰਹੇ ਕਿ ਬਈ ਮੈਂ ਲੋਕਾਂ ਦੇ ਦਿਮਾਗ 'ਚ ਨਾ ਥੋੜ੍ਹੀਆਂ ਥੋੜ੍ਹੀਆਂ ਮੋਰੀਆਂ ਕੀਤੀਆਂ ਹੋਈਆਂ ਨੇ। ਇਹਦਾ ਕੀ ਮਤਲਬ ਹੈ, ਇਹ ਆਪਾਂ ਹੁਣ ਵੀਡੀਓ 'ਚ ਦੇਖਣੇ ਆਂ।
ਤੇਰੀ ਮੁਰੰਮਤ ਤੈਨੂੰ ਆਪ ਕਰਨੀ ਪਊ, ਕੋਈ ਨਹੀਂ ਕਰ ਸਕਦਾ। ਤੇਰੇ ਮਨ ਤੱਕ ਤੂੰ ਪਹੁੰਚਦਾ, ਹੋਰ ਕੋਈ ਨਹੀਂ ਪਹੁੰਚਦਾ। ਕੋਈ, ਮੈਂ ਕਹਿਣਾ ਯਾਰ, ਜੇ ਮੈਂ ਪ੍ਰਿਥੀ ਚੰਦ ਹਾਂ ਨਾ, ਜੇ ਮੈਂ ਪ੍ਰਿਥੀ ਚੰਦ ਹਾਂ ਤੇ ਮੇਰੇ ਪਿਤਾ ਗੁਰੂ ਰਾਮਦਾਸ ਵੀ ਹੋਣ ਤਾਂ ਵੀ ਗੱਲ ਨਹੀਂ ਬਣਨੀ, ਕਿਉਂਕਿ ਮੈਂ ਆਪਣੇ ਆਪ ਨੂੰ ਬਦਲਣਾ ਨਹੀਂ ਨਾ ਜੇ ਚਾਹੁੰਦਾ, ਫਿਰ ਨਹੀਂ ਮੈਨੂੰ ਕੋਈ ਬਦਲ ਸਕਦਾ। ਕਬੀਰ ਸਾਚਾ ਸਤਿਗੁਰ ਕਿਆ ਕਰੇ, ਜੋ ਸਿੱਖਾਂ ਮਹਿ ਚੂਕ। ਜੇ ਸਾਡੇ 'ਚ ਗਲਤੀ ਹੈ, ਸਾਨੂੰ ਕੋਈ ਸੁਧਾਰ ਨਹੀਂ ਸਕਦਾ। ਮੈਂ ਤੁਹਾਨੂੰ ਕਿੰਨੀ ਵਾਰੀ ਇਹ ਗੱਲ ਕਹੀ ਹੈ ਵੀ ਤੈਨੂੰ ਇੱਕੋ ਇੱਕ ਬੰਦਾ ਬਦਲ ਸਕਦਾ ਹੈ ਜ਼ਿੰਦਗੀ 'ਚ। ਭੈਣੋ, ਵੀਰੋ, ਤੁਹਾਨੂੰ ਇੱਕੋ ਹੀ ਬੰਦਾ ਜ਼ਿੰਦਗੀ 'ਚ ਬਦਲ ਸਕਦਾ ਹੈ। ਤੇ ਉਹ ਕੌਣ ਹੈ? ਉਹ ਹੈ ਤੂੰ ਆਪ। ਤੈਨੂੰ ਬਦਲਣ ਵਾਲਾ ਕੋਈ ਨਹੀਂ, ਤੈਨੂੰ ਬਦਲਣ ਵਾਲਾ ਤੂੰ ਆਪ ਹੈ। ਜੇ ਕੋਈ ਸ਼ਰਾਬੀ ਬਣਿਆ ਤੇ ਉਹ ਆਪ ਬਣਿਆ ਹੈ। ਤੇ ਜੇ ਕੋਈ ਨਸ਼ੇੜੀ ਬਣਿਆ ਤੇ ਉਹ ਆਪ ਬਣਿਆ, ਤੇ ਜੇ ਅੱਜ ਕੋਈ ਸਾਧ ਹੈ, ਉਹ ਵੀ ਆਪ ਬਣਿਆ। ਜੇ ਚੰਗਾ ਹੈ ਤੇ ਉਹ ਵੀ ਆਪ ਬਣਿਆ, ਜੇ ਮਾੜਾ ਹੈ ਤੇ ਉਹ ਵੀ ਆਪ ਬਣਿਆ। ਐ ਨਾ ਕਿਹਾ ਕਰੋ ਸਾਰਾ ਕੁਝ ਪਰਮਾਤਮਾ ਹੀ ਕਰਦਾ। ਫਿਰ ਕਹਿ ਦੋਗੇ ਸਿੱਧੂ ਮੂਸੇ ਵਾਲਾ ਪਰਮਾਤਮਾ ਦੇ ਹੁਕਮ 'ਚ ਹੀ ਮਾਰਿਆ ਗਿਆ, ਫਿਰ ਰੋਣਾ ਕਿਸ ਗੱਲ ਦਾ? ਰੌਲਾ ਕਿਸ ਗੱਲ ਦਾ ਫਿਰ? ਸਿਸਟਮ ਮਾੜਾ ਹੈ। ਇੰਟੈਲੀਜੈਂਸੀ ਸੁੱਤੀ ਪਈ ਸੀ, ਪਤਾ ਹੀ ਨਹੀਂ ਲੱਗਿਆ। ਇਹ ਸਰਕਾਰਾਂ ਬਚ ਜਾਣ, ਇਹਨਾਂ ਬੰਦਿਆਂ ਨੇ ਗੱਲਾਂ ਫੈਲਾਈਆਂ ਨੇ ਵੀ ਪਰਮਾਤਮਾ ਸਾਰਾ ਕੁਝ ਕਰਦਾ ਹੈ। ਸਰਕਾਰਾਂ ਨੂੰ ਫਿਰ ਦੋਸ਼ ਨਹੀਂ ਅਗਲਾ ਦਿੰਦਾ। ਨਿੱਕੇ ਨਿੱਕੇ ਨੀਹਾਂ 'ਚ ਚਿਣਤੇ ਤੇ ਜਦੋਂ ਕਥਾ ਹੋਣੀ, ਰੱਬ ਕਰਦਾ, ਪਰਮਾਤਮਾ ਕਰਦਾ। ਯਾਰ ਫਿਰ ਵਜੀਦਾ ਦੋਸ਼ੀ ਤੇ ਹੋਇਆ ਹੀ ਨਾ, ਕਰਦਾ ਤੇ ਪਰਮਾਤਮਾ ਹੈ, ਫਿਰ ਪਰਮਾਤਮਾ ਨੂੰ ਪੁੱਛੀਏ ਬਾਂਹ ਫੜ ਕੇ। ਵਜੀਦਾ ਦੋਸ਼ੀ ਹੈ, ਔਰੰਗਜ਼ੇਬ ਦੋਸ਼ੀ ਹੈ। ਐਦਾਂ ਨਹੀਂ ਰੱਬ ਕਰਦਾ, ਉਹ ਬੈਠਾ ਵੀ ਉਹ ਇਹ ਕਰ ਰਿਹਾ ਸਾਰਾ ਕੁਝ। ਗਲਤ ਕਰਨਾ, ਠੀਕ ਕਰਨਾ, ਤੁਸੀਂ ਕਰਨਾ ਹੈ। Punjab ਨੂੰ ਬੰਜਰ ਬਣਾਉਣਾ ਤੁਸੀਂ ਬਣਾਉਣਾ ਹੈ, ਦਰਖਤ ਲਾ ਕੇ ਹਰਿਆਵਲ ਲਿਆਉਣੀ ਹੈ, ਇਹ ਵੀ ਤੁਸੀਂ ਲਿਆਉਣੀ ਹੈ। ਅਮਰੀਕਾ ਬੰਦਿਆਂ ਨੇ ਬਣਾਇਆ, ਰੱਬ ਨਹੀਂ ਬਣਾ ਗਿਆ ਆ ਕੇ, ਬੰਦਿਆਂ ਨੇ ਬਣਾਇਆ। ਕੈਨੇਡਾ ਬੰਦਿਆਂ ਨੇ ਵਧੀਆ ਬਣਾਇਆ, ਆਸਟ੍ਰੇਲੀਆ ਬੰਦਿਆਂ ਨੇ ਵਧੀਆ ਬਣਾਇਆ, ਤੇ India ਨੂੰ ਨਰਕ ਵਰਗਾ ਬਣਾਇਆ ਪਿਆ। ਇਹ ਰੱਬ ਬਣਾ ਗਿਆ ਕਿ ਬੰਦਿਆਂ ਨੇ ਬਣਾਇਆ? ਬੋਲੋ ਗੱਜ ਕੇ, ਗੱਜ ਕੇ। ਬੰਦਿਆਂ ਨੇ। ਤੇ ਠੀਕ ਉਹਨੂੰ ਕੌਣ ਕਰੂ? ਬੰਦੇ ਕਰਨਗੇ। ਠੀਕ ਬੰਦੇ ਕਰਨਗੇ। ਗਲਤੀ ਜਿਹੜੀ ਬੰਦਿਆਂ ਦੀ ਹੈ, ਸੁਧਾਰੂ ਵੀ ਬੰਦਾ।
ਸਹੀ ਹੋ ਗਿਆ।
ਆਪਣੀ।
ਕਹਿਣ ਨਾਲ ਕੁਝ ਨਹੀਂ ਹੁੰਦਾ। ਮੰਦਰ, ਮਸਜਿਦ, ਗੁਰਦੁਆਰੇ, ਅਰਦਾਸਾਂ, ਜੈਕਾਰੇ, ਸੰਖ, ਟੱਲੀਆਂ, ਖੜਤਾਲਾਂ, ਘੰਟੀਆਂ, ਟੱਲ, ਬਾਂਗਾਂ, ਇਹ India 'ਚ ਦਿੱਤੀਆਂ ਜਾਂਦੀਆਂ ਨੇ ਸਭ ਤੋਂ ਵੱਧ। ਤੇ ਸਭ ਤੋਂ ਵੱਧ ਬੇੜਾ ਵੀ ਸਾਡਾ ਹੀ ਗਰਕ ਹੈ। ਮਾਫ ਕਰਨਾ ਮੈਨੂੰ, 15 ਰੁਪਈਆਂ ਦੇ ਗਲਾਸ ਦੇ ਨਾਲ ਵੀ ਸੰਗਲੀ ਬੰਨ੍ਹੀ ਹੋਈ ਹੁੰਦੀ, ਕਹਿੰਦੇ ਚੱਕ ਕੇ ਲੈ ਜਾਓ ਕੋਈ। ਦੱਸੋ, ਹੈਗੀ ਕਿ ਨਹੀਂ? 15 ਰੁਪਈਆਂ ਦੇ ਗਲਾਸ ਨਾਲ ਸੰਗਲੀ ਬੰਨ੍ਹੀ ਹੈ। ਕਿਉਂ? ਕਿਉਂਕਿ ਡਰ ਲੱਗਦਾ ਵੀ ਗਲਾਸ ਖੋਲ੍ਹ ਕੇ ਲੈ ਜਾਣਗੇ। ਇਹ ਧਰਮੀਆਂ ਦਾ ਦੇਸ਼ ਹੈ? ਜਿੱਥੇ ਇੰਨੇ ਗੁਰਦੁਆਰੇ ਸੀ, ਇੰਨੇ ਮੰਦਰ ਸੀ, ਇਹਨਾਂ ਦੇਸ਼ਾਂ ਦੇ ਵਿੱਚ ਤੇ ਫਿਰ ਜੇਲ੍ਹਾਂ ਹੋਣੀਆਂ ਹੀ ਨਹੀਂ ਸੀ ਚਾਹੀਦੀਆਂ। ਬੰਦੇ ਗਲਤ ਕੰਮ ਕਿਉਂ ਕਰਦੇ?
ਸੱਚੀ ਗੱਲ ਹੈ।
ਤੇ ਮੈਂ ਬਾਹਰਲੇ ਦੇਸ਼ਾਂ 'ਚ ਵੇਖਿਆ ਵੀਰੋ, ਯੂਰਪ ਦੇ ਇਦਾਂ ਦੇ ਦੇਸ਼ ਨੇ, ਸਮਾਨ ਤੋੜ ਕੇ ਬਾਗ ਵਾਲੇ ਨੇ ਰੱਖਤਾ, ਸਬਜ਼ੀਆਂ ਰੱਖਤੀਆਂ, ਆਪੇ ਤੁਸੀਂ ਜਾਓ ਦੁਕਾਨ ਤੇ ਤੋਲ ਲਓ, ਜਿੰਨਾ ਚੱਕਣਾ ਹੈ ਬੈਗ 'ਚ ਪਾਓ, ਲਿਫਾਫੇ 'ਚ ਪਾਓ ਤੇ ਆਪਦੇ ਪੈਸੇ ਉੱਥੇ ਗੱਲਾ ਪਿਆ ਉਹਦੇ ਵਿੱਚ ਪਾ ਦਿਓ। ਤੋਲ ਵੀ ਆਪੇ ਲਓ, ਪੈਸੇ ਵੀ ਆਪੇ ਪਾ ਦਿਓ, ਬੰਦਾ ਹੈ ਹੀ ਨਹੀਂ। ਕੈਮਰਾ ਵੀ ਨਹੀਂ ਲੱਗਿਆ ਹੋਇਆ, ਦੁਕਾਨ ਹੈਗੀ ਹੈ, ਬੰਦਾ ਹੈ ਨਹੀਂ ਉੱਥੇ, ਆਪੇ ਚੱਕ ਲਓ, ਆਪੇ ਪਾ ਜਾਓ। ਆਪਣੇ ਹੋ ਜੂ ਐ? ਕਦੇ ਹੋ ਜੂ? ਚਲੋ ਜੇ ਗੁਰਦੁਆਰੇ ਇਹੋ ਜਿਹੀ ਦੁਕਾਨ ਪੈ ਜੇ, ਗੁਰਦੁਆਰੇ ਤਾਂ ਨਹੀਂ ਕੰਮ ਇਹੋ ਜਿਹਾ ਹੋਊ ਕਿ ਹੋ ਜੂ? ਮੈਂ ਕਹਿੰਦਾ ਜੁੱਤੀ ਦਾ ਫਿਕਰ ਪਿਆ ਸਾਨੂੰ ਇੱਥੇ। ਮੈਂ ਆਪਣੀ ਜੁੱਤੀ ਲਾਹ ਕੇ ਬੰਦਾ ਖਿਲਾਰ ਕੇ ਆਉਣਾ, ਇੱਥੇ ਖੜ੍ਹਾ ਰਹਿ। ਮੈਂ ਆਪਣੀ ਜੁੱਤੀ ਖਿਲਾਰ ਕੇ ਬੰਦਾ ਖਿਲਾਰ ਕੇ ਆਇਆ ਬਾਹਰ। ਮੈਂ ਕਿਹਾ ਧਿਆਨ ਰੱਖੀਂ, ਮੇਰੀਆਂ ਜੁੱਤੀਆਂ ਦੀ ਤੇ ਵੈਸੇ ਹੀ ਚਰਚਾ ਬਹੁਤ ਹੈ।
ਮੀਡੀਆ ਤੇ ਬੜੀ ਮਸ਼ਹੂਰੀ ਹੈ।
ਮੇਰੇ ਤੇ ਵੈਸੇ ਹੀ ਮਸ਼ਹੂਰ ਨੇ ਜੁੱਤੇ, ਮੇਰੇ ਤਾਂ ਊਈਂ ਚੱਕ ਕੇ ਲੈ ਜਾਣਗੇ, ਭਾਵੇਂ ਸਸਤਾ ਹੀ ਪਾਇਆ ਹੋਵੇ। ਅਗਲਾ ਕਹਿੰਦਾ ਲੱਖ ਦਾ ਤੇ ਹੋਣਾ ਹੈ। ਮੈਂ ਭਾਵੇਂ 1000 ਦਾ ਹੀ ਪਾਵਾਂ, ਉਹ ਲੱਖ ਦਾ ਹੀ ਹੈ। ਇਹਨਾਂ ਦੀਆਂ ਨਜ਼ਰਾਂ 'ਚ ਤੇ ਲੱਖ ਦਾ ਹੀ ਹੈ। ਮੁੜ ਕੇ ਅਗਲਾ ਚੈੱਕ ਕਰਾਉਣ ਜਾਵੇ, ਅਗਲਾ ਕਹਵੇ ਤੇ 300 ਦਾ ਹੈ। ਹੈ ਕਿ ਨਹੀਂ? ਮੈਂ ਤੇ ਬਦਨਾਮ ਆ ਜੁੱਤੀਆਂ 'ਚ। ਕਿਉਂ ਬਈ? ਕਮਾਲ ਦੀ ਗੱਲ ਹੈ ਓਏ, ਕਿਹੋ ਜਿਹੇ ਬੰਦੇ ਨੇ ਜਿਨ੍ਹਾਂ ਦੀ ਨਜ਼ਰ ਜੁੱਤੀਆਂ 'ਚ ਹੀ ਰਹਿੰਦੀ ਹੈ। ਹਾਏ ਹਾਏ, ਤੁਸੀਂ ਕਦੇ ਮੈਨੂੰ ਸੁਣਿਆ ਹੀ ਨਹੀਂ, ਕਦੇ ਬੋਲਦਾ ਸੁਣਦੇ, ਕਦੇ ਗੱਲ ਸੁਣਦੇ। ਮੈਂ ਦਾਅਵੇ ਨਾਲ ਕਹਿਣਾ, ਗਰੰਟੀ ਨਾਲ, ਤੇਰੇ ਨਿਆਣਿਆਂ ਦੀ ਸੋਚ ਬਦਲ ਜਾਂਦੀ। ਜਿਹੜੇ ਨਹੀਂ ਸੀ ਪੜ੍ਹਦੇ, ਤੂੰ ਸੁਣਾਉਂਦਾ, ਉਹਨਾਂ ਦਾ ਜੀ ਕਰਨਾ ਸੀ ਪੜ੍ਹਨ ਨੂੰ। ਜਿਹੜੇ ਕੰਮ ਨਹੀਂ ਕਰਦੇ, ਕੰਮ ਨੂੰ ਜੀ ਕਰਨ ਲੱਗ ਜਾਣਾ ਸੀ। ਤੂੰ ਕਿਤੇ ਸੁਣਦਾ ਤੇ ਸਹੀ ਟਿਕ ਕੇ, ਮਾੜਾ ਜਿਹਾ ਓਪਨ ਮਾਈਂਡਡ ਹੋ ਕੇ ਸੁਣ ਲੈ। ਡੋਲੂ ਦਾ ਢੱਕਣ ਬੰਦ ਹੋਵੇ, ਕੀ ਪੈ ਜੂ ਉਹਦੇ 'ਚ? ਢੱਕਣ ਹੀ ਬਾਹਲੇ ਲਾਈ ਫਿਰਦਾ ਏਂ। ਇਹ ਤੇ ਕਈਆਂ ਦੇ ਮੈਂ ਮਾੜੀ ਮੋਟੀ ਮੋਰੀ ਕੀਤੀ ਐ ਜੇ।
ਤਾਂ ਥੋੜਾ ਬਹੁਤ ਅੰਦਰ ਗਿਆ।
ਦਿਮਾਗ 'ਚ ਜਿਵੇਂ ਨਾ ਉਹ ਕੀ ਕਹਿੰਦੇ ਨੇ, ਉਹ ਵਿੱਚ ਜਿਹੜਾ ਪਾਉਂਦੇ ਨੇ, ਬੋਲੋ ਯਾਰ, ਉਹ ਜਿਹੜਾ ਵਿੱਚ ਪਾਉਂਦੇ ਨੇ, ਹੈਂ? ਸਟਰੋ, ਸਟਰੋ, ਉਹ ਵਿੱਚ ਪਾਉਂਦੇ ਨਹੀਂ ਨਾਰੀਅਲ ਦੇ ਵਿੱਚ ਐ ਪਾ ਕੇ ਸਟਰੋ।
ਉਹ ਸਟਰਾ, ਸਟਰਾ।
ਯਾਰ ਜਦੋਂ ਕੋਲਡ ਡਰਿੰਕ ਪੀਂਦੇ ਆ, ਵਿੱਚ ਪਾ ਕੇ ਪਾਈਪ ਜਿਹੀ ਹੈ ਕਿ ਨਹੀਂ? ਬਾ ਮੈਂ ਤੇ ਅਜੇ ਇੰਨੀ ਕੁ ਮੋਰੀ ਕੀਤੀ ਹੈ, ਕਈਆਂ ਦੇ ਦਿਮਾਗ 'ਚ ਕੀਤੀ ਹੈ, ਜੇ ਕਈਆਂ ਦੇ ਤੇ ਢੱਕਣ ਲੱਗੇ ਹੀ ਪਏ ਨੇ, ਅਜੇ ਨਹੀਂ ਖੁੱਲੇ, ਹਜੇ ਮਾੜੀ ਮਾੜੀ ਮੋਰੀ ਹੋਈ ਹੋਈ ਹੈ, ਜਿੱਥੋਂ ਥੋੜੀ ਥੋੜੀ ਜਾਣ ਲੱਗੀ ਗੱਲ, ਅਜੇ ਦਿਮਾਗ 'ਚ ਵੜਨ ਲੱਗੀ ਗੱਲ। ਬਾਕੀਆਂ ਦੇ ਤੇ ਅਜੇ ਉਹੀ ਪੁਰਾਣਾ ਹੀ ਹੈ, ਢੱਕਣ ਲਾਇਆ ਹੋਇਆ ਪੂਰਾ, ਵੜਦਾ ਹੀ ਕੁਛ ਨਹੀਂ ਦਿਮਾਗ 'ਚ। ਸਾਰਾ ਕੁਝ ਸੁਣ ਕੇ ਇੱਥੇ ਮੇਰੇ ਤੋਂ ਬਾਅਦ 'ਚ ਕਹਿਣਗੇ ਕੁਛ ਦਿਸਦਾ ਹੈ, ਅਜੇ ਵੀ ਦਿਸਦਾ ਤੈਨੂੰ, ਹੁਣ ਮੈਂ ਕੀ ਕਰਾਂ ਤੇਰਾ, ਅਜੇ ਵੀ ਦਿਸਦਾ। ਤਾਂ ਕਰਕੇ ਹੁਣ ਆਪਾਂ ਕਾਇਮ ਹੋਈਏ, ਦਿਮਾਗ ਵਰਤ ਲਓ, ਬਥੇਰਾ ਲੁੱਟੇ ਗਏ ਭਾਈ, ਆਪਣੇ ਬੱਚਿਆਂ ਬਾਰੇ ਸੋਚੋ, ਪੜ੍ਹਾਈਆਂ ਕਰਾਓ ਆਪਣੇ ਨਿਆਣਿਆਂ ਨੂੰ, ਭਵਿੱਖ ਬਣਾਓ ਬੱਚਿਆਂ ਦਾ, ਆਈਲੈਟਸ ਕਰਾਓ, ਚੰਗੇ ਬੈਂਡ ਆਉਣ, ਪੜ੍ਹਾਈ ਕਰਾਓ, ਕੋਈ ਚੰਗਾ ਰਿਸ਼ਤਾ ਲੱਭੋ, ਕੁਛ ਨਾ ਕੁਛ ਹੀਲੇ ਵਸੀਲੇ ਕਰੋ, ਰਾਹ ਲੱਭੋ ਕੋਈ ਨਾ ਕੋਈ, ਕਿਵੇਂ ਨਾ ਕਿਵੇਂ ਨਾ ਆਪਣਾ ਕੋਈ ਪ੍ਰਬੰਧ ਕਰੋ।
ਬੰਦਾ ਕਰੇਗਾ ਵਸੀਲਾ ਫਿਰ।
ਜੇ ਬਾਹਰ ਨਹੀਂ ਜਾ ਸਕਦੇ, ਇੱਥੇ ਲਈ ਕੰਮ ਕੁੰਮ ਲੱਭੋ, ਕਾਰੋਬਾਰ ਆਪਣਾ ਲੱਭੋ, ਕੰਮ ਲੱਭੋ, ਛੋਟਾ ਮੋਟਾ ਕੰਮ ਕਰੋ, ਪਰ ਆਪਣਾ ਕਿਸੇ ਪਾਸੇ ਲਾਈਏ ਆਪਣੇ ਆਪ ਨੂੰ। ਤਾਂ ਕਰਕੇ ਓਪਨ ਮਾਈਂਡਡ ਹੋ ਕੇ ਸੋਚੋ, ਓਪਨ ਮਾਈਂਡਡ। ਤੇ ਮੈਂ ਗੱਲ ਇਹ ਕਰਦਾ ਸੀ ਕਿ ਲੋਕ ਗੁਰਦੁਆਰੇ ਆ ਕੇ ਉੱਥੇ ਕੁ ਬਹਿੰਦੇ ਆ ਜਿੱਥੇ ਮਹਾਰਾਜ ਵੀ ਦਿਸਦੇ ਰਹਿਣ ਤੇ ਜੁੱਤੀ ਵੀ ਦਿਸਦੀ ਰਵੇ। ਮੇਰੀ ਜੁੱਤੀ ਨਾ ਚੱਕੀ ਜਾਵੇ, ਡਰ ਲੱਗਦਾ, ਡਰ ਲੱਗਦਾ। ਇੱਥੇ ਤੇ ਜੁੱਤੀਆਂ ਦੇ ਖਤਰੇ ਨੇ। ਤੇ ਉਹਨਾਂ ਦੇਸ਼ਾਂ ਦੇ ਵਿੱਚ ਫੋਨ ਰੱਖ ਜੋ, ਕਈ ਦੇਸ਼ਾਂ 'ਚ ਸਵੇਰੇ ਉੱਥੇ ਹੀ ਪਿਆ ਹੁੰਦਾ। ਲੱਖ ਰੁਪਈਏ ਦਾ ਫੋਨ ਐ ਰੱਖ ਜੀਂ ਚੌਂਕ ਦੇ ਵਿੱਚ ਸਾਹਮਣੇ, ਜਿੱਥੇ ਸਾਰਿਆਂ ਨੂੰ ਦਿਸੂ, ਉੱਥੇ ਹੀ ਪਿਆ ਹੋਊ, ਸਵੇਰੇ ਚੱਕ ਲਈ, ਕੋਈ ਨਹੀਂ ਚੱਕਦਾ। ਧਰਮ ਕਿੱਥੇ ਹੈ ਫਿਰ? ਬੋਲੋ, ਇੱਥੇ ਹੈ ਕਿ ਉੱਥੇ ਹੈ?
ਇੱਥੇ ਹੀ ਹੈ।
ਉੱਥੇ ਹੈ। ਵੀਰੋ, ਧਰਮ ਤੇ ਪ੍ਰੈਕਟੀਕਲਟੀ ਚ ਦਿਖਾਈਦਾ ਹੈ। ਜਦੋਂ ਮੈਨੂੰ ਅਗਲਾ ਪੁੱਛੇ ਨਾ ਵੀ ਧਰਮ ਵਿਖਾ, ਮੈਂ ਆਪਣਾ ਗਾਤਰਾ ਵਿਖਾਉਣਾ, ਆਹ ਵੇਖ ਮੇਰਾ ਧਰਮ। ਮੈਨੂੰ ਧਰਮ ਵਿਖਾ, ਮੈਂ ਦਾੜ੍ਹੀ ਵਿਖਾਉਣਾ, ਆਹ ਵੇਖ ਮੇਰਾ ਧਰਮ। ਅਗਲਾ ਕਹਿੰਦਾ ਧਰਮ ਵਿਖਾ, ਮੈਂ ਪੱਗ ਵਿਖਾਉਣਾ, ਆਹ ਵੇਖ ਮੇਰਾ ਧਰਮ। ਪਰ ਮੈਂ ਤੁਹਾਨੂੰ ਸੱਚ ਦੱਸਾਂ, ਵਿਖਾਉਣਾ ਪੈਣਾ ਹੈ ਮੇਰਾ ਜੀਵਨ ਕਿਹੋ ਜਿਹਾ, ਇਹ ਵਿਖਾ।
ਕਿਰਦਾਰ, ਕਰੈਕਟਰ।
500 ਲੈ ਕੇ 700 ਦਾ ਕੰਮ ਕਰਦਾ ਹੈ, 1000 ਰੁਪਈਆ ਲੈ ਕੇ 1200 ਦਾ ਕੰਮ ਕਰਦਾ ਹੈ, ਸਰਕਾਰ ਤੋਂ 60,000 ਤਨਖਾਹ ਲੈ ਕੇ 70,000 ਦਾ ਕੰਮ ਕਰਕੇ ਦਿਆ ਕਰ, ਇਹ ਵੇਖਣਾ ਹੈ। ਸਮਝਦੇ ਹੋ? ਲੀਡਰਾਂ ਨੂੰ ਕਹਿਣਾ, ਲੀਡਰੋ, ਤੁਹਾਡੇ ਕੰਮ ਵੇਖਣੇ ਨੇ, ਕੰਮ ਵਿਖਾਓ ਆਪਣੇ। ਹਰ ਬੰਦੇ ਦਾ ਕੰਮ ਵੇਖਣ ਲੱਗੋ ਤੁਸੀਂ ਵੀਰੋ, ਜਿੱਦਣ ਕੰਮ ਵੇਖਣ ਲੱਗੋਗੇ, ਫੇਰ ਗੱਲ ਬਣੇਗੀ।
ਕਮਾਲ ਹੈ ਯਾਰ ਵੀਡੀਓ ਯਾ ਕਰੈਕਟਰ ਤੇ ਅਖਲਾਕ ਤੇ। ਹਾਂਜੀ। ਯਾਨੀ ਕਿ ਧਰਮ ਇੱਕ ਅਲੱਗਾ ਚੀਜ਼ ਹੈ, ਤੁਹਾਡਾ ਅਖਲਾਕ ਇੱਕ ਅਲੱਗਾ ਚੀਜ਼ ਹੈ, ਜਦਕਿ ਇਹਨਾਂ ਨੂੰ ਜੋੜਿਆ ਵੀ ਜਾ ਸਕਦਾ।
ਹਾਂਜੀ, ਧਰਮ ਜਿਹੜਾ ਨਾ ਬੇਸਿਕਲੀ ਮੈਂ ਜਿਹੜਾ ਮੰਨਣਾ ਵਾਂ ਕਿ ਉਹ ਹਕੂਕ ਉਲ ਇਬਾਦ ਤੇ ਜ਼ੋਰ ਦਿੰਦਾ ਜ਼ਿਆਦਾਤਰ ਧਰਮ। ਮਤਲਬ ਕਿ ਜਿੱਥੇ
ਯਾਨੀ ਕਿ ਤੁਹਾਨੂੰ ਜੀਣ ਦਾ ਇੱਕ ਤਰੀਕਾ ਦਿੰਦਾ, ਹਾਂਜੀ। ਉਹ ਜੀਣਾ ਤੁਸੀਂ ਆਪਣੀ ਮਰਜ਼ੀ ਨਾਲ ਹੈ, ਲੇਕਿਨ ਅਗਰ ਧਰਮ ਦੇ ਮੁਤਾਬਕ ਜੀਓਗੇ ਤੇ ਦੂਸਰਿਆਂ ਦੀ ਜ਼ਿੰਦਗੀ ਵੀ ਆਸਾਨ ਹੋਏਗੀ।
ਆਸਾਨ ਕਰੋਗੇ। ਤੇ ਧਰਮ ਦਾ ਹਕੂਕ ਉਲ ਇਬਾਦ ਦਾ ਮਤਲਬ ਹੈ ਕਿ ਜਿਹੜੇ ਬੰਦੇ ਨੇ, ਤੁਹਾਡੇ ਇਰਦ ਗਿਰਦ ਦੇ ਲੋਕ ਨੇ, ਉਹ ਤੁਹਾਡੇ ਤੋਂ ਕਿੰਨਾ ਕੁ ਸੈਟਿਸਫਾਈ ਨੇ, ਕਿੰਨਾ ਕੁ ਉਹਨਾਂ ਦਾ ਫਾਇਦਾ ਹੋ ਰਿਹਾ ਹੈ। ਇਹ ਚੀਜ਼ ਬੇਸਿਕਲੀ ਧਰਮ ਹੈ।
ਯਾ ਪੈਗੰਬਰ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇਖੋ ਨਾ, ਉਹ ਕੀ ਕਰਦੇ ਹੁੰਦੇ ਸੀ ਕਿ ਆਪਣੇ ਇਰਦ ਗਿਰਦ ਲੋਕਾਂ ਦਾ ਪਾਣੀ ਭਰ ਦਿੰਦੇ ਸੀ। ਹਾਂਜੀ। ਤੇ ਅਗਰ ਕੋਈ ਬੁੜੀਆ ਔਰਤ ਹੈ, ਉਹਦੇ ਘਰ ਦੀ ਸਫਾਈ ਕਰ ਦਿੰਦੇ ਸੀ। ਈਵਨ ਕਿ ਆਪ ਬਾਜ਼ਾਰ ਚੋਂ ਗੁਜ਼ਰਦੇ ਸੀ ਤੇ ਇੱਕ ਔਰਤ ਬੁੜੀਆ ਸੀ, ਉਹ ਗੁੱਸੇ ਨਾਲ ਆਪ ਤੇ ਕੂੜਾ ਕਰਕਟ ਫੈਂਕਦੀ ਸੀ। ਹਾਂਜੀ। ਤੇ ਇੱਕ ਦਿਨ ਉਹਨੇ ਨਹੀਂ ਫੈਂਕਿਆ ਤੇ ਆਪ ਨੂੰ ਬੜੀ ਨਾ ਉਹ ਹੋਈ, ਆਪ ਸੱਲੱਲਾਹੁ ਅਲੈਹਿ ਵਸੱਲਮ ਨੇ ਦੇਖਿਆ ਕਿ ਉਹਨੇ ਕੂੜਾ ਨਹੀਂ ਫੈਂਕਿਆ। ਆਪ ਨੇ ਦਰਵਾਜ਼ਾ ਖੜਕਾਇਆ ਤੇ ਮੱਠੀ ਜਿਹੀ ਆਵਾਜ਼ ਅੰਦਰੋਂ ਆਈ। ਆਪ ਨੇ ਆਖਿਆ ਕਿ ਮੈਂ ਅੰਦਰ ਆ ਸਕਣਾ? ਅੰਦਰ ਗਏ ਤੇ ਉਹ ਬਿਮਾਰ ਪਈ ਹੋਵੇ ਔਰਤ। ਹਾਂਜੀ। ਉਹ ਯਾਨੀ ਕਿ ਜਿਹੜੀ ਕੂੜਾ ਫੈਂਕਦੀ ਸੀ। ਫਿਰ ਆਪ ਨੇ ਜਲਦੀ ਜਲਦੀ ਉਹਦੇ ਘਰ ਦੀ ਸਫਾਈ ਕੀਤੀ, ਪਾਣੀ ਭਰਿਆ, ਉਹਨੂੰ ਪਾਣੀ ਪਿਲਾਇਆ, ਉਹਨੂੰ ਮੈਡੀਸਨ ਵਗੈਰਾ ਜੋ ਵੀ ਦਿੱਤੀ। ਤੇ ਉਹ ਆਪ ਦੇ ਅਖਲਾਕ ਨੂੰ ਵੇਖ ਕੇ ਮੁਸਲਮਾਨ ਹੋ ਗਈ। ਯਾਨੀ ਕਿ ਅਖਲਾਕ ਇੱਕ ਐਸੀ ਚੀਜ਼ ਹੈ ਜੋ ਕਿ ਦੂਸਰੇ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ।
ਹਾਂਜੀ, ਤੇ ਇਹਦੇ 'ਚ ਸ਼ੁਰੂ ਤੋਂ ਜਿਹੜੀ ਗੱਲ ਕੀਤੀ ਕਿ ਜੋ ਅਸੀਂ, ਮਤਲਬ ਕਿ ਉਹਨਾਂ ਨੇ ਇੱਕ ਟੱਚ ਜਿਹਾ ਦਿੱਤਾ ਕਿ ਅਸੀਂ ਨਾ ਜਿਹੜਾ ਮਤਲਬ ਕਿ ਆਪਣੇ ਆਪ ਨੂੰ Dharmik ਲੋਕ ਸਮਝਨੇ ਆਂ ਨਾ, ਇਹ ਸਾਰਾ ਕੁਝ ਰੱਬ ਤੇ ਪਾ ਕੇ ਨਾ ਤੇ ਆਪ ਬਚਣ ਦੀ ਕੋਸ਼ਿਸ਼ ਕਰਨੇ ਆਂ। ਕਿਉਂਕਿ ਉਹ ਕਹਿ ਰਹੇ ਨੇ, ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਵੀ ਸਾਡੀਆਂ ਵੀ ਕੁਝ ਜ਼ਿੰਮੇਦਾਰੀਆਂ ਨੇ, ਤੇ ਇਹ ਜਿਹੜੇ ਸਿਆਸਤਦਾਨ ਜਾਂ ਜਿਹੜੇ ਆਗੂ ਲੋਕ ਜਾਂ ਆਮ ਲੋਕ ਨੇ, ਹਰ ਚੀਜ਼ ਰੱਬ ਤੇ ਪਾ ਦਿੰਦੇ ਨੇ ਕਿ ਯਾਰ ਇਹ ਰੱਬ ਨੇ ਹੀ ਕੀਤਾ, ਕੀਤਾ ਰੱਬ ਨੇ ਹੀ ਹੈ। ਇਹਦੀ ਇੱਕ ਮਿਸਾਲ ਤੁਹਾਨੂੰ ਦੇਵਾਂਗੇ, ਇਹ ਤੁਸੀਂ ਇੱਧਰ ਦੇਖੋ ਕਿ ਇੱਕ ਅਰਬੀ ਕਹਾਵਤ ਹੈ ਕਿ ਵੀ ਆਪਣਾ ਊਂਟ ਚੰਗੀ ਤਰ੍ਹਾਂ ਬੰਨ੍ਹ ਕੇ ਫਿਰ ਰੱਬ ਤੇ ਕਰੋ।
ਭਰੋਸਾ ਕਰੋ।
ਇਹ ਨਹੀਂ ਕਿ ਵੀ ਊਂਟ ਖੁੱਲ੍ਹਾ ਛੱਡ ਦਿਓ ਤੇ ਭਰੋਸਾ ਕਰ ਲਓ ਜੀ, ਜੇ ਬਚਣਾ ਬਚ ਜਾਏਗਾ।
ਠੀਕ ਹੈ ਜੀ, ਉਹ ਤੇ ਸਾਰਾ ਕੁਝ ਉਜਾੜ ਦੇਗਾ।
ਉਹ ਤੇ ਸਾਰਾ ਕੁਝ ਉਜਾੜ ਦੇਗਾ ਜਾਂ ਆਪ ਕਿਸੇ ਪਾਸੇ ਚਲਾ ਜਾਏਗਾ।
ਯਾਨੀ ਕਿ ਜਿਹੜਾ ਤਕਦੀਰ 'ਚ ਲਿਖਿਆ ਉਹ ਤੇ ਹੋਣਾ ਹੀ ਹੋਣਾ ਹੈ। ਲੇਕਿਨ ਕਹਿੰਦੇ ਨੇ ਕਿ ਦੁਆਵਾਂ ਤਕਦੀਰ ਬਦਲ ਦਿੰਦੀਆਂ ਨੇ। ਹਾਂਜੀ। ਤੇ ਦੁਆ ਲਓਗੇ, ਦੁਆ ਕਦੋਂ ਲਓਗੇ? ਜਦੋਂ ਤੁਹਾਡਾ ਅਖਲਾਕ ਚੰਗਾ ਹੋਏਗਾ। ਤੇ ਜਦੋਂ ਅਖਲਾਕ ਚੰਗਾ ਹੋਏਗਾ, ਲੋਕ ਤੁਹਾਨੂੰ ਦੁਆ ਦੇਣਗੇ ਕਿ ਯਾਰ, ਤੇਰੇ ਵਾਲਦੈਨ ਨੂੰ ਦੁਆ ਦੇਣਗੇ, ਤੇਰੇ ਮਾਈ ਬਾਪ ਨੂੰ ਦੁਆ ਦੇਣਗੇ ਕਿ ਯਾਰ ਉਹਨੇ ਕਿੰਨੀ ਅੱਛੀ ਬੱਚੇ ਦੀ ਤਰਬੀਅਤ ਕੀਤੀ ਹੈ। ਹਾਂਜੀ। ٹھیک ہے، ਇਸ ਤਰ੍ਹਾਂ ਇੱਕ ਅੱਛਾ ਮੁਆਸ਼ਰਾ ਡਿਵੈਲਪ ਹੋਏਗਾ।
ਡਿਵੈਲਪ ਹੋਏਗਾ। ਬਾਕੀ ਉਹਨਾਂ ਨੇ ਇਹ ਆਪਣੇ ਬਾਰੇ ਜਿਹੜੀ ਗੱਲ ਕੀਤੀ ਕਿ ਬਈ ਮੈਂ ਲੋਕਾਂ ਦੇ ਦਿਮਾਗ 'ਚ ਥੋੜ੍ਹੀ ਜਿਹੀ ਮੋਰੀ ਕੀਤੀ ਹੈ, ਸੁਰਾਖ ਕੀਤਾ ਕਿ ਲੋਕਾਂ ਨੂੰ ਉਹਨਾਂ ਦੇ ਕਿ ਬਈ ਲੋਕਾਂ ਨੂੰ ਥੋੜ੍ਹੀ ਥੋੜ੍ਹੀ ਸਮਝ ਆ ਰਹੀ ਹੈ।
ਥੋੜ੍ਹੀ ਥੋੜ੍ਹੀ ਸਮਝ ਆ ਰਹੀ
ਤੇ ਇਹਨਾਂ ਤੋਂ ਕਾਫੀ ਲੋਕ ਇਨਫਲੂਐਂਸ ਵੀ ਹੋਏ ਨੇ, ਇਹਨਾਂ ਤੋਂ ਮੁਤਾਸਰ ਵੀ ਹੋਏ ਨੇ। ਬਹੁਤ ਜ਼ਿਆਦਾ ਲੋਕ ਇਹਨਾਂ ਤੋਂ ਮੁਤਾਸਰ ਹੋ ਕੇ ਉਹਨਾਂ ਲੋਕਾਂ ਨੇ ਆਪਣੀ ਜ਼ਿੰਦਗੀਆਂ ਤਬਦੀਲ ਕੀਤੀਆਂ, ਆਪਣੀ ਸੋਚ ਦਾ ਐਂਗਲ ਚੇਂਜ ਕੀਤਾ। ਉਹਦੇ ਨਾਲ ਇਹ ਹੋਇਆ ਕਿ ਕਈ ਲੋਕ, ਬੜੇ ਐਸੇ ਲੋਕ ਨੇ ਜਿਹੜੇ ਦੂਸਰੇ ਧਰਮਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਨ ਲੱਗ ਪਏ ਨੇ।
ਇਹ ਵੀਡੀਓ ਹੁਣ ਆਪਾਂ ਇਹਨਾਂ ਦੀ ਤਕਰੀਰ ਸੁਣਦੇ ਪਏ ਸੀ ਤੇ ਯਾਰ ਮੈਂ ਅਕਸਰ ਸੁਣਨਾ, ਹੁਣ 6 ਜੂਨ ਨੂੰ ਪਾਕਿਸਤਾਨ ਨੇ ਬਜਟ ਪੇਸ਼ ਕਰਨਾ ਹੈ, ਹਾਂਜੀ, ਸੂਬਾਈ ਤੇ ਕੌਮੀ।
ਆਪਣੇ ਰਿਸ਼ਤੇਦਾਰ
ਮੈਂ ਇਹਨਾਂ ਨੇ ਗੱਲ ਕੀਤੀ ਕਿ ਤੁਸੀਂ ਥੋੜ੍ਹੇ ਥੋੜ੍ਹੇ ਪੈਸਿਆਂ ਨਾਲ ਗੌਰਮਿੰਟ ਨੂੰ ਜਾਂ ਮੁਲਕ ਨੂੰ ਜ਼ਿਆਦਾ ਕੰਮ ਕਰਕੇ ਦਿਓ। ਹਾਂਜੀ। ਮੈਂ ਜਿੱਥੇ ਕੰਮ ਕਰਨਾ ਨਾ, ਮੈਂ ਉੱਥੇ ਅਕਸਰ ਦੇਖਣਾ, ਇਹੀ ਡਿਮਾਂਡ ਹੁੰਦੀ ਹੈ ਕਿ ਯਾਰ ਸਾਡੀ ਤਨਖਾਹ ਵਧਾਣ, ਸਾਡੀ ਤਨਖਾਹ ਵਧਾਣ, ਸਾਡੀ ਤਨਖਾਹ ਵਧਾਣ। ਅੱਛਾ, ਫਰਜ਼ ਕਰੋ ਜੀ ਮੁਲਕ ਦੀ ਕੰਡੀਸ਼ਨ ਐਸੀ ਨਹੀਂ ਹੈ ਕਿ ਤੁਹਾਡੀ ਤਨਖਾਹ ਨਹੀਂ ਵਧਾ ਸਕਦੇ, ਤੇ ਕਿਆ ਤੁਸੀਂ ਕੰਮ ਕਰਨਾ ਛੱਡ ਦੋਗੇ ਜਾਂ ਥੋੜ੍ਹਾ ਕੰਮ ਕਰੋਗੇ?
ਤੁਸੀਂ ਜ਼ਿਕਰੀਆ ਇਹ ਤੇ ਕਹਿ ਰਹੇ ਨਾ ਤਨਖਾਹ ਵਧਾਓ, ਤਨਖਾਹ ਵਧਾਓ। ਕਦੀ ਤੁਸੀਂ ਇਹ ਵੀ ਸੋਚਿਆ ਕਿ ਜਿਹੜੀ ਮੇਰੀ ਤਨਖਾਹ ਮਿਲ ਰਹੀ ਹੈ, ਓਨਾ ਕੰਮ ਕਰ ਵੀ ਰਿਹਾ ਕਿ ਨਹੀਂ?
ਕਿਆ ਮੈਂ ਓਨਾ ਕੰਮ ਕਰ ਰਿਹਾ?
ਮੇਰੀ ਆਊਟਪੁੱਟ ਕੀ ਹੈ? ਮੈਨੂੰ ਅਗਰ 1000 ਰੁਪਿਆ ਦਿਹਾੜੀ ਮਿਲ ਰਹੀ ਹੈ ਤੇ ਜਿਹੜਾ ਆਮ ਬੰਦਾ 1000 ਰੁਪਏ ਦਿਹਾੜੀ 'ਚ ਕੰਮ ਕਰ ਰਿਹਾ, ਮੈਂ ਕਮ ਸੇ ਕਮ ਓਨਾ ਤੇ ਕਰਾਂ, ਜੇ ਵੱਧ ਨਹੀਂ ਕਰ ਸਕਦਾ।
ਹਾਂ, ਬਿਲਕੁਲ।
ਵੱਧ ਕਰੋਗੇ ਤੇ ਤੁਸੀਂ ਇੱਕ ਅਗਲੀ ਸਫ਼ 'ਚ ਖੜ੍ਹੇ ਹੋ ਜਾਓਗੇ। ਲੇਕਿਨ ਤੁਸੀਂ ਓਨਾ ਵੀ ਨਹੀਂ ਕਰਦੇ ਤੇ ਲੇਕਿਨ ਡਿਮਾਂਡ ਇਹ ਕਰਦੇ ਜੇ ਕਿ ਬਈ ਸਾਨੂੰ ਸਭ ਕੁਝ ਮਿਲ ਜਾਵੇ।
ਬੜੀ ਵਧੀਆ ਆਈ ਹੈ।
ਬਹੁਤ ਅੱਛੀ ਵੀਡੀਓ ਸੀ ਬਾਈ ਰਣਜੀਤ Singh Dhadrianwale ਦੀ, ਕਾਫੀ ਅਸੀਂ ਅਰਸੇ ਬਾਅਦ ਲੈ ਕੇ ਆਏ ਹਾਂ, ਤਕਰੀਬਨ 8-10 ਦਿਨ ਬਾਅਦ ਵੀਡੀਓ।
ਜੰਗ ਦਾ ਰੌਲਾ ਰੂਲਾ ਪਿਆ ਰਿਹਾ ਨਾ।
ਹਾਂਜੀ, ਤੇ ਅਸੀਂ ਕੋਸ਼ਿਸ਼ ਇਹੀ ਕੀਤੀ ਕਿ ਜਿਹੜਾ ਨਾ ਜਦੋਂ ਠੰਡ ਠਰਾ ਹੋ ਜਾਏਗਾ, ਸਾਰੇ ਲੋਕ ਖੁਸ਼ਬਾਸ਼ ਆਪਣੇ ਆਪਣੇ ਘਰਾਂ 'ਚ ਸਕੂਨ 'ਚ ਆ ਜਾਣਗੇ ਤੇ ਫਿਰ ਆਪਾਂ ਵੀਡੀਓਜ਼ ਬਣਾਵਾਂਗੇ। ਤੇ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਜੇ ਪਸੰਦ ਆਈ ਹੈ ਤੇ Channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਇਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ।
ਮਿਲਾਂਗੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਆ ਜੇ, ਦੁਆਵਾਂ ਯਾਦ ਰੱਖਿਆ ਜੇ, ਬਹੁਤ ਸਾਰਾ ਪਿਆਰ, ਅੱਲਾਹ ਨਿਗਹਿਬਾਨ।